ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦਾ ਐਲਾਨ ਉਹਨਾਂ ਦੇ ਸਮਰਥਕਾਂ ਵੱਲੋਂ 14 ਜਨਵਰੀ ਨੂੰ ਕੀਤਾ ਜਾ ਰਿਹਾ ਹੈ। ਇਸ ਦਾ ਐਲਾਨ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੋਣ ਵਾਲੇ ਮਾਘੀ ਮੇਲੇ ਦੌਰਾਨ ਕੀਤਾ ਜਾਵੇਗਾ। ਇਸ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਤੇ ਉਹਨਾਂ ਦੇ ਸਮੂਹ ਸਮਰਥਕ ਹਾਜ਼ਰ ਹੋਣਗੇ। ਇਸ ਦੌਰਾਨ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਵਿੱਚ ਧਰਮ ਪਰਿਵਰਤਨ ਨੂੰ ਰੋਕਣ, ਨਸ਼ਾ ਖਤਮ ਕਰਨ, ਬੰਦੀ ਸਿੰਘਾਂ ਦੀ ਰਿਹਾਈ ਸਮੇਤ ਕਈ ਅਹਿਮ ਮੁੱਦਿਆਂ ਨੂੰ ਉਠਾਉਣ ਲਈ ਪਾਰਟੀ ਬਣਾ ਰਹੇ ਹਾਂ। ਤਰਸੇਮ ਸਿੰਘ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਉੱਤੇ NSA ਤਹਿਤ ਝੂਠੇ ਕੇਸ ਦਰਜ ਕੀਤੇ ਗਏ ਹਨ। ਫਿਲਹਾਲ ਅਸੀਂ ਉਹਨਾਂ ਦੀ ਪਾਰਟੀ ਦੀ ਅਗਵਾਈ ਕਰਾਂਗੇ। ਜੇਲ੍ਹ ਤੋਂ ਪਰਤਣ ਬਾਅਦ ਅੰਮ੍ਰਿਤਪਾਲ ਸਿੰਘ ਫੈਸਲਾ ਕਰਨਗੇ ਕਿ ਉਹ ਲੀਡਰਸ਼ਿਪ ਸੰਭਾਲਣਗੇ ਜਾਂ ਕਿਸੇ ਹੋਰ ਨੂੰ ਸੌਂਪ ਦਿੱਤਾ ਜਾਵੇਗਾ। ਤਰਸੇਮ ਸਿੰਘ ਨੇ ਕਿਹਾ ਕਿ ਇਸ ਪਾਰਟੀ ਦੀ ਸ਼ੁਰੂਆਤ ਮੁਕਤਸਰ ਸਾਹਿਬ ਵਿਖੇ ਹੋਣ ਵਾਲੇ ਮਾਘੀ ਦੇ ਮੇਲੇ ਦੌਰਾਨ ਕੀਤੀ ਜਾਵੇਗੀ। ਅਸੀਂ ਪਾਰਟੀ ਦਾ ਸੰਵਿਧਾਨ ਤਿਆਰ ਕਰਨ ਲਈ ਵਰਕਿੰਗ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਹੈ। ਇਹ ਕਮੇਟੀ ਦੀ ਤੈਅ ਕਰੇਗੀ ਕਿ ਸੰਵਿਧਾਨ ਕਿਹੋ ਜਿਹਾ ਹੋਵੇਗਾ। ਇਸ ਤੋਂ ਇਲਾਵਾ ਪਾਰਟੀ ਦਾ ਨਾਂ ਤੈਅ ਕੀਤਾ ਜਾਵੇਗਾ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੀ ਅੰਤਿਮ ਅਰਦਾਸ ਦਿੱਲੀ ਵਿੱਚ ਹੋ ਰਹੀ ਹੈ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ। ਪਰਮਾਤਮਾ ਅੱਗੇ ਪਰਿਵਾਰ ਸਮੇਤ ਪਹੁੰਚਣ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਅਰਦਾਸ ਕੀਤੀ। ਦੱਸ ਦਈਏ ਕਿ ਇਸ ਮੌਕੇ ਉਹਨਾਂ ਕਿਹਾ ਕਿ ਜਦੋਂ ਦੇਸ਼ ਆਰਥਿਕ ਸੰਕਟ 'ਚ ਸੀ ਤਾਂ ਡਾਕਟਰ ਮਨਮੋਹਨ ਸਿੰਘ ਜੀ ਨੇ ਹੀ ਦੇਸ਼ ਨੂੰ ਇਸ ਤੋਂ ਬਾਹਰ ਕੱਢਿਆ ਸੀ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਅੰਮ੍ਰਿਤਸਰ ਦੀਆਂ ਸਟਰੀਟ ਲਾਈਟਾਂ 'ਚ ਪੜ੍ਹ ਕੇ ਉਹ ਇੰਨੇ ਮਹਾਨ ਵਿਅਕਤੀ ਬਣੇ। ਸਾਰੀ ਦੁਨੀਆ 'ਚ ਡਾਕਟਰ ਮਨਮੋਹਨ ਸਿੰਘ ਜੀ ਦਾ ਨਾਮ ਹੈ। ਉਹ ਇੱਕ ਖਿੱਤੇ ਦੇ ਨਹੀਂ, ਪੂਰੀ ਦੁਨੀਆ ਦੇ ਮੰਨੇ ਜਾਂਦੇ ਹਨ। ਉਹਨਾਂ ਕਿਹਾ ਕਿ ਦੁਨੀਆ ਭਰ ਵਿੱਚ ਸਿੱਖਾਂ ਦੀ ਛਵੀ ਨੂੰ ਵੱਡਾ ਮਾਨ ਸਨਮਾਨ ਦਿਵਾਉਣ ਲਈ ਡਾਕਟਰ ਸਾਹਿਬ ਦਾ ਯੋਗਦਾਨ ਇਤਿਹਾਸ ਦੇ ਸੁਨਹਿਰੀ ਪੰਨਿਆਂ 'ਤੇ ਦਰਜ ਕੀਤਾ ਜਾਵੇਗਾ। ਦੇਸ਼ ਭਰ ਵਿੱਚ ਹੁਣ ਕੜਾਕੇ ਦੀ ਠੰਡ ਪੈਣੀ ਸ਼ੁਰੂ ਹੋ ਗਈ ਹੈ। ਪਹਾੜਾਂ ਤੇ ਬਰਫ਼ਬਾਰੀ ਅਤੇ ਹਲਕੀ ਬਾਰਿਸ਼ ਵੀ ਹੋ ਰਹੀ ਹੈ। ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਇੱਕ ਤੋਂ ਬਾਅਦ ਇੱਕ ਪੱਛਮੀ ਗੜਬੜੀ ਬਣ ਰਹੀ ਹੈ। ਮੌਸਮ ਨੂੰ ਲੈ ਕੇ ਅਗਲੇ 48 ਘੰਟੇ ਪੰਜਾਬ ਵਿੱਚ ਖਤਰੇ ਦੀ ਘੰਟੀ ਹੋ ਸਕਦੀ ਹੈ ਅਤੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਮੈਦਾਨੀ ਇਲਾਕਿਆਂ ਵਿੱਚ ਬੱਦਲਵਾਈ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਪੰਜਾਬ, ਹਰਿਆਣਾ ਅਤੇ ਦਿੱਲੀ ਦੇ ਨਾਲ-ਨਾਲ ਉੱਤਰ ਭਾਰਤ ਦੇ ਕਈ ਹਿੱਸਿਆਂ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। 4 ਜਨਵਰੀ ਤੋਂ ਮੌਸਮ ਬਦਲ ਸਕਦਾ ਹੈ। ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਵੀ ਹੋ ਸਕਦੀ ਹੈ। ਨਵੇਂ ਸਾਲ ਦੀ ਸ਼ੁਰੂਆਤ ਤੋਂ ਹੀ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਅਤੇ ਬਿਹਾਰ ਦੇ ਨਾਲ ਲੱਗਦੇ ਦਿੱਲੀ NCR ਵਿੱਚ ਵੀ ਠੰਡ ਵੱਧ ਗਈ ਹੈ। ਆਉਣ ਵਾਲੇ ਹਫ਼ਤੇ ਬਹੁਤ ਮਹੱਤਵਪੂਰਨ ਹੋਣ ਜਾ ਰਹੇ ਹਨ। ਮਾਹਿਰਾਂ ਅਨੁਸਾਰ ਸੰਘਣੀ ਧੁੰਦ ਕਾਰਨ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਵਧਣ ਵਾਲੀਆਂ ਹਨ। ਦੂਜੇ ਪਾਸੇ ਸਵੇਰੇ ਸ਼ਾਮ ਪੈ ਰਹੀ ਧੁੰਦ ਨੇ ਜਨਜੀਵਨ ਨੂੰ ਪ੍ਰਭਾਵਿਤ ਕਰ ਦਿੱਤਾ ਹੈ। ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਲਈ ਬੈਠਿਆਂ ਹੋਇਆਂ 100 ਦਿਨਾਂ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਉੱਥੇ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀਆਂ ਹੱਕੀ ਮੰਗਾਂ ਨੂੰ ਲੈ ਕੇ 40 ਦਿਨ ਤੋਂ ਵੱਧ ਮਰਨ ਵਰਤ ਪਹੁੰਚ ਚੁੱਕਾ ਹੈ। ਇਸ ਦੌਰਾਨ ਉਹਨਾਂ ਨੇ ਖਨੌਰੀ ਸਰਹੱਦ ਤੋਂ ਬੇਹੱਦ ਨਾਜ਼ੁਕ ਹਾਲਤ ਵਿੱਚ ਹੱਥ ਜੋੜ ਕੇ ਅਪੀਲ ਕੀਤੀ ਹੈ।
ਉਹਨਾਂ ਨੇ ਹੱਥ ਜੋੜ ਕੇ ਅਪੀਲ ਕਰਦਿਆਂ ਕਿਹਾ ਕਿ ਲੋਕਾਂ ਨੂੰ ਕਿਹਾ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਐਮਐਸਪੀ ਦੀ ਲੜਾਈ ਚੱਲ ਰਹੀ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਜਿਹੜੇ ਲੋਕ ਐਮਐਸਪੀ ਦੀ ਲੜਾਈ ਦਾ ਹਿੱਸਾ ਹਨ ਅਤੇ ਇਸ ਲੜਾਈ ਨੂੰ ਮਜ਼ਬੂਤੀ ਨਾਲ ਲੜਨਾ ਅਤੇ ਜਿੱਤਣਾ ਚਾਹੁੰਦੇ ਹਨ, ਉਹਨਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ 4 ਜਨਵਰੀ ਨੂੰ ਖਨੌਰੀ ਬਾਰਡਰ ਤੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਮੈਂ ਤੁਹਾਨੂੰ ਸਭ ਨੂੰ ਵੇਖਣਾ ਚਾਹੁੰਦਾ ਹਾਂ।
किसान भाइयों, राम राम, सत श्री अकाल। आप सबको पता है कि एमएसपी की लड़ाई लड़ी जा रही है। जो जो देश के लोग इस एमएसपी की लड़ाई का हिस्सा हैं और मजबूती से इस लड़ाई को लड़ना और जीतना चाहते हैं, उन सब से मेरी हाथ जोड़ के निवेदन है कि मैं आप सबसे 4 तारीख को, 4 जनवरी को खनौरी बॉर्डर पे आप सबको देखना चाहता हूँ, आप सबके दर्शन करना चाहता हूँ। 4 तारीख को खनौरी बॉर्डर पे आप सब ने वहाँ पे मुझे दर्शन देने की कृपालता करनी। मैं आपका बहुत बहुत आभारी होऊंगा। धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ 14 ਤਰੀਕ ਨੂੰ ਮਾਘੀ ਤੇ ਇੱਕ ਬੜੀ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ ਤੇ ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਵੀ ਬੇਨਤੀ ਕਰ ਰਹੇ ਹਾਂ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਉਸ ਦਿਨ ਤੁਸੀਂ ਸਹਿਯੋਗ ਦਿਓ। ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਨੌਜਵਾਨੀ ਨਸ਼ਿਆਂ 'ਚ ਆ, ਕਿਸਾਨ ਸਾਡੇ ਰੋਡਾਂ ਤੇ ਆ, ਬੰਦੀ ਸਿੰਘਾਂ ਦਾ ਮੋਰਚਾ ਵਾ, ਉਹ ਕਿਸੇ ਪਾਸੇ ਨਹੀਂ, ਸਰਕਾਰ ਸਾਡੀ ਕੋਈ ਗੱਲ ਸੁਣਵਾਈ ਹੋ ਨਹੀਂ ਰਹੀ। ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਪਲੇਟ, ਜਿਹੜੀਆਂ ਸਾਡੀਆਂ ਸਿਆਸੀ ਧਿਰਾਂ ਸੀ ਉਹ ਵੀ ਆਪਣਾ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ। ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ, ਜੋ ਇਸ ਧਰਤੀ ਦਾ ਜੋ ਨਮਕ ਖਾ ਕੇ ਹਰਾਮ ਨਾ ਕਰਨ ਵਾਲੇ ਜਿਹੜੇ ਆ ਨਾ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ, ਕਿਉਂ ਜੋ ਪੰਜਾਬ ਦੀ ਹਵਾ, ਪਾਣੀ, ਕਿਸਾਨੀ, ਜਵਾਨੀ ਸਾਰਿਆਂ ਵਾਸਤੇ। ਤੇ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਚ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਨੂੰ।
कौन सी पार्टी 14 तारीख को आप पंजाब में करने जा रहे हैं?
ਨਹੀਂ, ਅਜੇ ਉਹਦਾ ਨਾਂ ਅਸੀਂ ਪੰਜਾਬ ਉਸ ਦਿਨ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਦਾ ਅਨਾਉਂਸ ਕਰਾਂਗੇ। ਫਿਰ ਉਹ ਜੋ ਵੀ ਫਾਰਮੈਲਿਟੀਜ਼ ਹੋਊਗੀ ਉਹਦੇ ਨਾਂ ਦੀ, ਉਹਦੇ ਪਾਰਟੀ ਦਾ ਸੰਵਿਧਾਨ ਦੀ, ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿੱਦਾਂ ਅੱਗੇ ਅਸੀਂ ਜ਼ਿਲ੍ਹੇ ਵਾਈਜ਼ ਪਿੰਡਾਂ ਤੱਕ ਲੈ ਕੇ ਜਾਵਾਂਗੇ, ਉਹ ਮੁੜ ਕੇ ਉਹ ਜਿਹੜੀ ਕਮੇਟੀ ਹੋਊਗੀ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ, ਲੀਗਲ ਸੈੱਲ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ ਰੂਪ ਦਊਗੀ।
तो 14 तारीख को आप जो पार्टी, 14 तारीख को आप जो माघी के दिन पे जो सिर्फ आप अब एक कमेटी बनाओगे, पार्टी का अनाउंस उसके बाद करोगे?
ਹਾਂਜੀ, ਉਸ ਦਿਨ ਅਸੀਂ ਇਹ ਸਮਝੋ ਕਿ ਪਾਰਟੀ का ਅਨਾਉਂਸ ਹੀ ਹੈ, ਲੇਕਿਨ ਪਾਰਟੀ का ਜੋ ਵੀ ਅੱਗੇ ਫਾਰਮੈਲਿਟੀ ਹੈ, ਉਹ ਕਮੇਟੀ ਕੇ ਤਹਿਤ ਆਗੇ ਆਗੇ ਵਧਾਏਂਗੇ, ਅੱਗੇ ਅੱਗੇ ਅਸੀਂ ਵਧਾਵਾਂਗੇ ਉਹਨੂੰ ਕਿ ਉਹ ਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ, ਉਹ ਤੋਂ ਅੱਗੇ ਜ਼ਿਲ੍ਹੇ ਵਾਈਜ਼ ਜਾਂ ਜੋ ਵੀ ਬਲਾਕ ਵਾਈਜ਼, ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਢਾਂਚਾ, ਉਹਨੂੰ ਅੱਗੇ ਅਸੀਂ ਅਮਲੀ ਰੂਪ।
पार्टी का मंतव्य क्या रहेगा?
ਪਾਰਟੀ ਦਾ ਮੰਤਵ ਇਹੋ ਹੀ ਹੈ ਕਿ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
ਮੁੱਖ ਕਾਰਨ ਕੀ ਹੈ ਕਿ ਪਾਰਟੀ ਬਣਾਉਣ ਦੀ ਲੋੜ ਪੈ ਗਈ ਹੈ?
ਪਾਰਟੀ ਬਣਾਉਣ ਦੀ ਲੋੜ ਕੀ ਹੈ ਕਿ ਜਿਹੜੀਆਂ ਪਾਰਟੀਆਂ ਪਹਿਲਾਂ ਚੱਲ ਰਹੀਆਂ ਸੀ, ਉਹਨਾਂ ਤੋਂ ਦੋ ਪਾਰਟੀਆਂ ਪਹਿਲਾਂ ਇੱਥੇ ਕਾਫੀ ਟਾਈਮ, ਲੰਮਾ ਟਾਈਮ ਉਹਨਾਂ ਰਾਜ ਕੀਤਾ। ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਤੀਜੀ ਪਾਰਟੀ ਲਿਆਂਦੀ ਸੀ ਤੇ ਉਹਨਾਂ ਨੇ ਬਹੁਤ ਛੇਤੀ ਲੋਕਾਂ ਨੂੰ ਨਿਰਾਸ਼ ਕਰ ਦਿੱਤਾ, ਕਿਉਂਕਿ ਉਹ ਐਂ ਲੱਗਦਾ ਕਿ ਜਿੱਦਾਂ ਉਹ ਪੰਜਾਬ ਦੇ ਨਹੀਂਗੇ, ਪੰਜਾਬ ਨੂੰ ਲੁੱਟਣ ਵਾਸਤੇ ਆਏ ਆ। ਤੇ ਇਸ ਕਰਕੇ ਹੁਣ ਹਾਲਾਤ ਜਿੱਦਾਂ ਦੇ ਬਣੇ ਆ, ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਕਹਿਰ ਚੱਲ ਰਿਹਾ, ਸਾਡੀ ਜਿਹੜੀ ਆ ਕਿਸਾਨੀ ਆ ਉਹ ਵੀ ਰੋਡਾਂ ਤੇ ਆ। ਉਹ ਡੱਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ, ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੈ, ਨਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕਾਂ ਦੇ ਹਿੱਤਾਂ ਲਈ ਕੋਈ ਕੰਮ ਕਰੀਏ। ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ, ਪੰਜਾਬ ਦੇ ਜਾਂ ਪੰਥ ਨਾਲ ਦਰਦ ਰੱਖਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਜਿੱਦਾਂ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ, ਉਹਦੇ ਵਾਸਤੇ ਲੜਨ ਵਾਸਤੇ ਸਾਨੂੰ ਇਹ ਜ਼ਰੂਰੀ।
संगत डल्लेवाल साहब ने कल अपील किया भी कल मेरे को आके सभी खनौरी बॉर्डर पे मिले।
4 JANUARY ਜਿਹੜਾ ਇਕੱਠ ਕੀਤਾ ਜਾਵੇ।
4 JANUARY ਇਕੱਠ ਕੀਤਾ ਜਾਵੇ, ਮੈਂ ਸੰਗਤਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ।
ਔਰ ਲਗਾਤਾਰ ਸਿਹਤ ਉਹਨਾਂ ਦੀ ਡਾਊਨ ਕਿਵੇਂ ਦੇਖਦੇ ਹੋ?
ਡਾਊਨ ਜਾ ਰਹੀ।
ਇਹ ਨਹੀਂ, ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੀ ਜਿਹੜੀ ਕੁਰਬਾਨੀ, ਉਹਦੇ ਅੱਗੇ ਅਸੀਂ ਉਹਨੂੰ ਪ੍ਰਣਾਮ ਕਰਦੇ ਹਾਂ ਕੋਟਨ ਕੋਟ ਕਿ ਉਹਨਾਂ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜੀ ਲਾਈ ਹੋਈ ਹੈ। ਤੇ ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਅਸੀਂ ਵੀ ਜੇ 4 ਤਰੀਕ ਨੂੰ ਉਹਨਾਂ ਨੇ ਬੁਲਾਇਆ ਤੇ ਅਸੀਂ ਵੀ ਕੱਲ ਨੂੰ ਉਹਨਾਂ ਦੇ ਦਰਸ਼ਨ ਕਰ।
ਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ? ਅੰਮ੍ਰਿਤਪਾਲ ਦੀ ਕੀ ਰਾਏ ਹੈ ਉਹਦੇ ਤੇ ਔਰ ਤੁਸੀਂ ਲੋਕ ਕਿੰਨਾ ਕੁ ਲੱਗਦਾ ਹੁੰਗਾਰਾ ਮਿਲੇਗਾ ਪਾਰਟੀ ਨੂੰ?
ਹੰਗਾਰਾ ਜੀ, ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਦੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ, ਨਹੀਂ ਤੇ ਉਦੋਂ ਦੇ ਹੀ ਕਰ ਸਕਦੇ ਸੀ। ਅਸੀਂ ਇਹ ਪਹਿਲਾਂ ਸਾਰੇ ਪੰਜਾਬ 'ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ 'ਚ ਹੀ ਅਸੀਂ ਇਸੇ ਪਾਸੇ ਨੂੰ ਵਧੇ ਹਾਂ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ, ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ, ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਹੈ ਕਿ ਪਾਰਟੀ ਦੀ ਬਹੁਤ ਲੋੜ ਆ ਤੇ ਉਹ ਸੁਹਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ, ਜੋ ਕੁਰਬਾਨੀ ਵਾਲੇ, ਜੋ ਆਪਣੇ ਪਰਿਵਾਰਵਾਦ ਤੋਂ, ਨਿੱਜਵਾਦ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹੋਣ, ਉਹਨਾਂ ਲੋਕਾਂ ਨੂੰ ਨਾਲ ਲੈ ਕੇ।
ਹੋਰ ਕਿਸੇ ਪਾਰਟੀ ਦਾ ਸਮਰਥਨ ਲਓਗੇ ਅਗਰ ਕੋਈ ਸਿੱਖ ਜਥੇਬੰਦੀਆਂ ਦੇ ਹੱਕ 'ਚ ਆਉਣੀ ਚਾਹੁੰਦੀ ਹੈ ਕੋਈ ਮੌਜੂਦਾ ਪਾਰਟੀ?
ਨਹੀਂ, ਪਾਰਟੀ ਦਾ ਤੇ ਪਾਰਟੀ ਦੀ ਜਿੱਦਾਂ ਵੱਖ-ਵੱਖ ਜਥੇਬੰਦੀਆਂ, ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ, ਪਰ ਉਹ ਜਦੋਂ ਕੋਈ ਕੱਲ ਨੂੰ ਕੋਈ ਇਲੈਕਸ਼ਨ ਆਉਂਦੀ ਹੈ, ਕਿਸੇ ਨਾਲ ਕੋਈ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ ਕਰਕੇ ਸਾਡੇ ਨਾਲ ਚੱਲ ਪਏ, ਕੋਈ ਗੱਲ ਨਹੀਂ, ਉਹਨੂੰ ਅਸੀਂ ਲੈ ਲਾਂਗੇ। ਤੇ ਜੇ ਕੋਈ ਕਹੇ ਕਿ ਹਾਂ, ਉਹ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ।
ਕੀ ਪਾਰਟੀ ਦਾ ਕੀ ਨਾਂ ਸੋਚਿਆ ਹੈ, ਕੀ ਰੱਖਿਆ ਜਾਏਗਾ?
ਨਹੀਂ, ਨਾਂ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ ਵੱਡੀ ਲੜਾਈ ਲੜੀ ਅਕਾਲੀ ਦਲ ਨੇ, ਸ਼ਾਇਦ ਅਕਾਲੀ ਦਲ ਵੀ ਹੋ ਸਕਦਾ ਹੈ ਕੋਈ, ਅਜੇ ਫਾਈਨਲ ਨਹੀਂ ਕਰਾਂਗੇ। ਜਿਹੜੀ ਉਹ ਅਸੀਂ 5-7 ਮੈਂਬਰਾਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਹਾਂ, ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ, ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ। ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਵਾ ਉਹਨੂੰ।
ਭਾਈ ਅੰਮ੍ਰਿਤਪਾਲ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ, ਕਿਸੇ ਪਾਸੇ ਕੋਈ ਗੱਲ ਆਈ?
ਨਹੀਂ, ਅਜੇ ਕੋਈ ਗੱਲਬਾਤ, ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਹੈ ਕਿ ਅਜੇ ਸਹੀ ਨਹੀਂ ਗੀ। ਹੁਣ ਉਹਨਾਂ ਦੀ 15 ਤਰੀਕ ਹੈ, ਸ਼ਾਇਦ ਕੋਰਟ ਤੋਂ ਕੋਈ ਰਿਲੀਫ ਮਿਲ ਜੇ ਤੇ ਵੱਖਰੀ ਗੱਲ ਹੈ, ਪਰ ਅਜੇ ਮੇਰੇ ਖਿਆਲ ਹੈ ਕਿ ਕੋਈ
ਉਹਨਾਂ ਨਾਲ ਗੱਲ ਹੋਈ ਹੋਵੇ ਔਰ ਉਹਨਾਂ ਨੇ ਕੋਈ ਕਿਹਾ ਹੋਵੇ?
ਅੰਮ੍ਰਿਤਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ?
ਅੰਮ੍ਰਿਤਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ ਰਾਏ ਨਾਲ ਹੀ ਆਪਾਂ ਕੰਮ ਕਰਨਾ, ਜੇ ਲੋਕ ਚਾਹੁੰਦੇ। ਉਹ ਤਾਂ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ। ਉਹ ਕਹਿੰਦਾ ਕਿ ਅਜੇ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਆ। ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾਂ, ਕੋਈ ਪਾਵਰ ਤੋਂ ਬਿਨਾਂ, ਕੋਈ ਤੁਸੀਂ ਕਿਸੇ ਚੀਜ਼ ਤੇ, ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਕਦੇ। ਨਸ਼ਾ ਹੀ ਹੈ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕ ਰਿਹਾ। ਜੇ ਸਰਕਾਰ ਕੋਈ ਚੰਗੀ ਹੋਵੇ, ਪੰਜਾਬ ਦੇ ਹੱਕਾਂ ਲਈ, ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ, ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ, ਤੇ ਨਸ਼ਾ ਬੰਦ ਕੀਤਾ ਜਾ ਸਕਦਾ। ਤੇ ਜੇ
ਕੀ ਲੱਗਦਾ ਕਿ ਪੰਜਾਬ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਹੋ, ਉਹਦੇ ਨਾਲ ਪੰਜਾਬ ਦਾ ਸੁਧਾਰ ਹੋਵੇਗਾ? ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ, ਸਿਰਫ ਪਾਰਟੀਆਂ ਤੱਕ ਹੀ ਸੀਮਿਤ ਰਹਿ ਗਈਆਂ ਸੀ।
ਨਹੀਂ, ਅਸੀਂ ਤੇ ਜੀ ਇਹ ਕੋਈ ਵਾਅਦਾ ਤਾਂ ਨਹੀਂ ਕਰ ਸਕਦੇ। ਕੋਸ਼ਿਸ਼ ਹੈ ਸਾਡੀ ਕਿ ਇਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗਣਗੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਤੇ ਗੁਰੂ ਮਹਾਰਾਜ ਸਫਲਤਾ, ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ। ਇਹ ਨਹੀਂ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਨਿੱਜਵਾਦ ਵਾਸਤੇ ਆਪਾਂ ਤੁਰੀਏ, ਤੇ ਫਿਰ ਮੇਰੇ ਖਿਆਲ ਹੈ ਕਿ ਜਿੱਦਾਂ ਅੱਗੇ ਅੱਗੇ ਰੁਲ ਗਈਆਂ, ਉੱਦਾਂ ਅਸੀਂ ਵੀ ਰੁਲ ਸਕਦੇ ਹਾਂ। ਪਰ ਸਾਡਾ ਤੇ ਟੇਕ ਇਹੋ ਹੀ ਹੈ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਸਾਡੀ ਨੌਜਵਾਨੀ ਨੂੰ, ਸਾਡੀ ਕਿਸਾਨੀ ਨੂੰ, ਜੋ ਵੀ ਸਾਡੇ ਮਸਲੇ ਆ ਉਹਨਾਂ ਨੂੰ ਬਚਾਉਣ ਵਾਸਤੇ।
ਬੇਅਦਬੀਆਂ ਦਾ ਮੁੱਦਾ ਕਰੀਏ ਤਾਂ ਬੇਅਦਬੀਆਂ ਦਾ ਮੁੱਦਾ ਜਿਹੜਾ ਉੱਥੇ ਹੀ ਖੜਾ ਹੋਇਆ। ਜਦੋਂ ਕੋਈ ਵੀ ਪਾਰਟੀ ਹੋਂਦ ਵਿੱਚ ਆਉਂਦੀ ਆ, ਵਾਅਦਾ ਕੀਤਾ ਜਾਂਦਾ, ਪਰ ਵਾਅਦੇ ਤੇ ਖਰਾ ਨਹੀਂ ਉਤਰਦੀ। ਕੀ ਤੁਸੀਂ ਖਰਾ ਉਤਰੋਗੇ?
ਨਹੀਂ, ਅਸੀਂ ਜੀ ਆਪਣੀ ਹੁਣ ਇਹ ਤੇ ਵਾਅਦਾ ਕਰਕੇ ਆਏ ਸੀ, ਤੇ ਜੇ ਸਰਕਾਰ ਦੇ ਹੁੰਦਿਆਂ ਵੀ ਨਹੀਂ ਇਹ ਕੁਝ ਕਰ ਸਕਦੇ, ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ੍ਹ ਨੂੰ ਮੌਕਾ ਆਉਂਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਇਸੇ ਲੜਾਈ ਵਾਸਤੇ ਤੇ ਸਾਨੂੰ ਮੈਦਾਨ 'ਚ ਆਉਣਾ ਪੈ ਰਿਹਾ। ਸਾਡੇ ਬੰਦੀ ਸਿੰਘਾਂ ਦੀ ਜੇ ਰਿਹਾਈ ਨਹੀਂ ਹੋ ਰਹੀ, ਬੇਅਦਬੀ ਦਾ ਇਨਸਾਫ ਨਹੀਂ ਮਿਲ ਰਿਹਾ, ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ, ਤੇ ਜੇ ਅਸੀਂ ਇਹਦੇ ਵਾਸਤੇ ਪਾਰਟੀ ਬਣਾ ਰਹੇ ਹਾਂ ਤੇ ਇਹ ਤੋਂ ਅਸੀਂ ਪਿੱਛੇ ਕਿੱਦਾਂ ਹਟਾਂਗੇ? ਅਸੀਂ ਇਹਦੇ ਇਸੇ ਕਰਕੇ ਨਹੀਂ ਤੇ ਪਾਰਟੀਆਂ ਤੇ ਬਹੁਤ ਆ। ਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ।
ਯਾਨੀ ਕਿ 27 ਦੀ
ਇਸ ਕਰਕੇ ਅਸੀਂ ਇਹ ਸਾਰੇ ਪੰਜਾਬੀ ਦੇ ਲੋਕਾਂ ਨਾਲ, ਸਾਰੇ ਲੋਕ ਸੰਗਤਾਂ ਨਾਲ ਸਹਿਯੋਗ ਲੈ ਕੇ ਇਹ ਚੀਜ਼ ਕਰਨੀ ਜਾ ਰਹੇ ਹਾਂ। ਤੇ ਸਾਰਿਆਂ ਨੂੰ ਇਹ ਇਕੱਲੇ ਘਰ ਦੇ ਵੱਸ ਦੀ ਗੱਲ ਨਹੀਂ, ਸਾਰਿਆਂ ਦੇ ਜਦੋਂ ਉੱਠ ਖੜੋਗੇ ਤੇ ਫਿਰ ਹੀ ਮੇਰੇ ਖਿਆਲ ਨਾਲ ਨਸ਼ੇ ਦਾ ਕਹਿਰ ਵੀ ਤਾਂ ਹੀ ਅਸੀਂ ਠੱਲ ਸਕਦੇ ਹਾਂ। ਜਾਂ ਜੋ
2027 ਦੀ ਤਿਆਰੀ ਹੋ ਰਹੀ ਹੈ ਜੀ, ਫਿਰ ਇਸ ਦਾ ਮਤਲਬ ਹੁਣ ਲਾਮਬੰਦੀ ਪੂਰੀ ਕੀਤੀ ਜਾ ਰਹੀ ਹੈ?
ਨਹੀਂ, ਇਹ ਤਿਆਰੀਆਂ ਤੇ ਜੀ 2027 ਹੋਵੇ ਜਾਂ ਕੋਈ ਹੋਰ, ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਸਾਰੇ 'ਚ ਹੀ ਅਸੀਂ ਜਦੋਂ ਜੇ ਇਸ ਫੀਲਡ 'ਚ ਸਾਰੀ ਜਗ੍ਹਾ ਤੇ ਸੁਧਾਰ ਦੀ ਬਹੁਤ ਵੱਡੀ ਲੋੜ ਆ। ਜੋ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ, ਤੇ ਉਹ ਜੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੀ ਤੇ ਮੇਰਾ ਖਿਆਲ ਜੋ ਧਰਮ ਪਰਿਵਰਤਨ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰ ਰਹੀਆਂ ਪੰਜਾਬ 'ਚ, ਨਸ਼ਾ ਵੀ ਆ, ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਨਹੀਂ ਉਹਨਾਂ।
ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ, ਉਹ ਵੀ ਸਿੱਖਾਂ ਲਈ ਕਹਿੰਦੇ ਅਸੀਂ ਕੰਮ ਕਰਦੇ ਆ ਬੜੇ ਪੁਰਾਣੇ। ਕੀ ਉਹਨਾਂ ਦਾ ਸਮਰਥਨ ਲੈ ਕੇ ਨਾਲ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ, ਉਹ ਅਲੱਗ ਚੱਲਣਗੇ?
ਨਹੀਂ, ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ। ਹੈਂ, ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ, ਉਹ ਅਸੀਂ ਸਾਰਿਆਂ ਨੂੰ, ਜਿਹੜੀਆਂ ਵੀ ਪੰਜਾਬ ਨਾਲ ਪੰਥ ਦਾ ਦਰਦ ਰੱਖਣ ਵਾਲੀਆਂ ਧਿਰਾਂ ਵਾਂ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਕਿਉਂਕਿ ਜਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰ ਆ, ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ, ਲੱਗਦਾ ਵੀ ਇਹ ਫਿਰ ਆਪਸੀ ਫਾਈਟ ਵੀ ਹੋ ਸਕਦੀ ਹੈ?
ਨਹੀਂ, ਪਾਰਟੀ ਤੇ ਹੋ ਸਕਦਾ ਕਿ ਦੋ ਹੀ ਹੋਣ, ਜੋ ਵੀ ਚਾਰ ਵੀ, ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼। ਅਸੀਂ ਕਹਿੰਦੇ ਕਿ ਪੰਜਾਬ, ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਹਾਂ ਸਾਰੇ, ਤੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਅੱਜ ਦਾ ਹੁਣ ਬੰਦੀ ਸਿੰਘਾਂ ਦਾ ਮਸਲਾ ਵਾ, ਕਿਸਾਨੀ ਦਾ ਮਸਲਾ, ਸਾਰੇ ਜਣੇ ਆਉਣ ਰੋਡ ਤੇ ਤੇ ਇਹ ਹੱਲ ਹੋ ਜੇ ਤੇ ਸਾਰੀਆਂ ਧਿਰਾਂ।
ਬਾਦਲ ਨੂੰ ਵੀ ਸੱਦਾ ਦਿੰਦੇ ਹੋ ਕਿ ਅਬ ਮਰਜ ਕਰਨਾ ਸੀ ਕਿ ਜੇਕਰ ਪਾਰਟੀ ਬਣਾਉਂਦੇ ਹੋ ਤਾਂ?
ਨਹੀਂ, ਸ੍ਰੀ ਸੁਖਬੀਰ ਬਾਦਲ ਨੇ ਤੇ ਪੂਰੀ ਜਿੱਦ ਫੜੀ ਹੋਈ ਹੈ ਕਿ ਅਕਾਲੀ ਦਲ ਜਿੰਨਾ ਚਿਰ ਪੂਰਾ ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ, ਓਨਾ ਚਿਰ ਮੈਂ ਪਿੱਛੇ ਨਹੀਂ ਹਟੂੰਗਾ। ਉਹਨਾਂ ਨੇ ਤਾਂ ਅਕਾਲ ਤਖਤ ਦੇ ਆਦੇਸ਼ ਨੂੰ ਵੀ ਉਹਨਾਂ ਨੇ ਉਹ ਨਹੀਂ ਮੰਨਿਆ ਤੇ ਉਹ ਜੋ ਉਹਨਾਂ ਨੂੰ ਆਦੇਸ਼ ਦਿੱਤਾ ਸੀ ਕਿ 3 ਦਿਨ ਚ ਅਸਤੀਫਾ ਦੇ ਦਿਓ, ਉਹ ਹੁਣ ਹੋਰ ਡਰਾਮੇਬਾਜ਼ੀਆਂ ਸ਼ੁਰੂ ਕਰਕੇ ਇਹ ਚੀਜ਼ਾਂ ਤੋਂ ਲੋਕਾਂ ਤੰਗ ਆ ਗਏ, ਤਾਂ ਹੀ ਇਹ ਪਾਰਟੀ ਦੀ ਲੋੜ ਹੈ।
ਪਰ ਉਹਨਾਂ ਨੇ ਤਾਂ ਹੁਣ ਮਾਫੀ ਵੀ ਜਿਹੜੀ ਆ ਉਹ ਮੰਗ ਲਈ ਆ ਅਕਾਲ ਤਖਤ ਸਾਹਿਬ ਜਾ ਕੇ।
ਨਹੀਂ, ਮਾਫੀ ਤੇ ਜਿਹੜੀ ਮੰਗ ਲਈ ਹੈ ਜੀ, ਮਾਫੀ ਤੇ ਇੱਕ ਮੇਰੇ ਖਿਆਲ ਡਰਾਮਾ ਕੀਤਾ ਗਿਆ। ਮਾਫੀ ਮੰਗਣ ਤੋਂ ਬਾਅਦ ਜੋ ਅਕਾਲ ਤਖਤ ਦਾ ਆਦੇਸ਼ ਸੀ ਤੇ ਤੁਸੀਂ ਪ੍ਰਧਾਨਗੀ ਤੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦਿਓ, ਤੇ ਉਹ ਅਜੇ ਤੱਕ ਉਹਨੂੰ ਲਟਕਾਇਆ ਜਾ ਰਿਹਾ, ਉਹ ਨਹੀਂ ਮੰਨਿਆ ਜਾ ਰਿਹਾ।